ਹੁਣ ਇਹ ਜੋ ਜਪ ਕਰਨਾ ਹੈ ਵਾਹਿਗੁਰੂ ਵਾਹਿਗੁਰੂ ਇਸੇ ਧੁਨੀ ਨੂੰ ਧੁਨੀ ਤੱਕ ਲੈ ਜਾਣਾ ਹੈ ਵਾਪਸ ਨਾਫ ਤੱਕ ਲੈ ਜਾਣਾ ਹੈ ਨਾਭੀ ਤੱਕ ਲੈ ਜਾਣਾ ਹੈ ਬਸ ਇਹ ਹੀ ਕਠਨ ਹੈ ਇਹ ਹੀ ਔਖਾ ਹੈ ਇਸੇ ਨੂੰ ਕਹਿ ਦਿੱਤਾ ਹੈ ਗੁਰੂ ਨਾਨਕ ਨੇ ਆਖਣ ਔਖਾ ਸੱਚਾ ਨਾ ਬਹੁਤ ਔਖਾ ਹੈ ਪ੍ਰਮਾਤਮਾ ਦਾ ਨਾਮ ਜਪਣਾ ਇੱਕ ਤਰਖੜੀ ਹੋ ਸਕਦੀ ਹੈ ओम ओम अखणा राम राम अखणा वाहेगुरु वाहेगुरु जपना अल्लाह अल्लाह ਦਾ ਰਟਨ ਕੀ ਔਖ ਹੈ ਕੁਛ ਵੀ ਨਹੀਂ ਐਵੇਂ ਆਖਿਆ ਗਿਆ ਬੌਤੌਖੈ ਬੌਤੌਖੈ ਨਹੀਂ ਇਸ ਧੁਨ ਨੂੰ ਵਾਪਸ ਧੁਨੀ ਤੱਕ ਲੈ ਜਾਣਾ ਔਖ ਹੈ ਇਹਨੂੰ ਵਾਪਸ ਲੈ ਜਾਣਾ ਫੁਰਨਾ ਪੈਦਾ ਹੋਇਆ ਪਵਨ 나फी ਨਾਲ ਟਕਰਾਈ ਧੁਨ ਪੈਦਾ ਹੋਈ ਧੁਨ ਬਾਹਰ ਪ੍ਰਗਟ ਹੋਈ ਇਹ ਜੋ ਧੁਨ ਬਾਹਰ ਪ੍ਰਗਟ ਹੋ ਰਹੀ ਹੈ ਇਸ ਨੂੰ ਵਾਪਸ ਧੁਨੀ ਤੱਕ ਲੈ ਜਾਣਾ ਬਸ ਇਹੀ ਕਠਨ ਹੈ ਇਹੀ ਉਖਿਆਈ ਹੈ ਧਾਰਮਿਕ ਜਗਤ ਦੇ ਜੋ ਅਭਿਆਸੀ ਲੋਕ ਨੇ ਉਹਨਾਂ ਦੇ ਅਨੁਭਵ ਵਿੱਚ ਇਹ ਗੱਲ ਹੈ ਔਰ ਇਹ ਵਿਚਾਰ ਵੀ ਸਿਰਫ ਉਹਨਾਂ ਲਈ ਹੈ ਜੋ ਆਤਮ ਅਭਿਆਸ ਕਰਦੇ ਨੇ ਜੋ ਜੁੜ ਬੈਠਦੇ ਨੇ ਅਭਿਆਸ ਕਰਨ ਲਈ ਇਸ ਅਭਿਆਸ ਨੂੰ ਸਿਮਰਨ ਕਹਿੰਦੇ ਨੇ ਜਪ ਕਹਿੰਦੇ ਨੇ तो धुन नो वापस धुनी तक ले जाना है किस तरह ले जाइए जबान दे राही जो धुन बार प्रगट हुई है कन्ना दे राही, फिर वापस ले जाना है गाविए सुनिए मन रखिए भाव सर्वनन गोविंद गुण सुनो और गाओ रसना गीत हूँ सुनो एक जबान ने जो बयान किया है ਦੋ ਕੰਨਾਂ ਦੇ ਰਾਹੀਂ ਉਸ ਨੂੰ ਵਾਪਸ ਲੈ ਜਾਣਾ ਹੈ। ਔਰ ਇਹ ਧੁਨ ਵਾਪਸ ਤਾਂ ਜਾਏਗੀ ਜੇ ਅਸੀਂ ਸੁਣੀਏ ਤੇ ਸੁਣ ਤਾਂ ਸਕਾਂਗੇ ਜੇ ਸਾਡਾ ਧਿਆਨ ਹੋਵੇ। ਬਿਨਾਂ ਧਿਆਨ ਤੋਂ ਨਹੀਂ ਸੁਣ ਸਕਾਂਗੇ। ਪੂਰਨ ਧਿਆਨ ਚਾਹੀਦਾ ਹੈ। ਇਸ ਵਾਸਤੇ ਸਾਰੀ ਦੁਨੀਆ 'ਚ ਇਸ ਨੂੰ ਧਿਆਨ ਸਾਧਨਾ ਵੀ ਕਹਿੰਦੇ ਨੇ। ਸਿਮਰਨ ਨੂੰ ਧਿਆਨ ਸਾਧਨਾ ਕਹਿੰਦੇ ਨੇ। ਬੰਦਗੀ ਨੂੰ ਧਿਆਨ ਸਾਧਨਾ ਕਹਿੰਦੇ ਨੇ। ध्यान बार मुखी है तो सब कुछ ये बार सुन सकेगा बार वेख सकेगा बार अनुभव कर सकेगा इस धुन जो मनुख दे अंदर चल रही है और ब्रह्मंड वज रही है जिसनों परमात्मा दे बोल ने नहीं सुन सकेगा सुनने प्रथम इस धुन में सुनना पेगा जो रसना बार प्रगट पी कर दी है वाहेगुरु वाहेगुरु ਵਾਹਿਗੁਰੂ ਵਾਹਿਗੁਰੂ ਇਹਨੂੰ ਸੁਣਨਾ ਹੈ ਗਾਵੀਏ ਸੁਣੀਏ ਹੈ ਔਰ ਸੁਣ ਤਾਂ ਸਕੇਗਾ ਜੇ ਪੂਰਨ ਇਕਾਗਰਤਾ ਹੈ ਵਰਨਾ ਨਹੀਂ ਸੁਣ ਸਕੇਗਾ ਔਰ ਜਦ ਵੀ ਕੋਈ ਜਪ ਕਰਨ ਬੈਠੇਗਾ ਇਹੀ ਉਖਿਆਈ ਹੋਵੇਗੀ ਜੋ ਜ਼ਬਾਨ ਬਿਆਨ ਕਰ ਰਹੀ ਹੈ ਇਹਨੂੰ ਸੁਣਨਾ ਔਖ ਹੈ ਅਗਰ ਕੋਈ ਸੁਣ ਲਵੇ ਤਾਂ ਗੁਰਨਾਨਕ ਦੇਵ ਜੀ ਮਹਾਰਾਜ ਇੱਥੇ ਤੱਕ ਕਹਿੰਦੇ ਨੇ ਨਾਉ ਨਿਕ ਭਗਤਾ ਸਦਾ ਵਿਗਾਸ ਸੁਣੀਏ ਦੁੱਖ ਪਾਪ ਦਾ ਨਾਸ ਸੁਣਦਿਆਂ ਹੀ ਦੁੱਖ ਨਾਸ ਹੋ ਜਾਣਗੇ ਪਾਪ ਨਾਸ ਹੋ ਜਾਣਗੇ ਉਹ ਮੰਤਰ ਉਹ ਧੁਨੀ ਜੈਸੇ ਜੈਸੇ ਅੰਦਰ ਪ੍ਰਵੇਸ਼ ਕਰਦੀ ਜਾਏਗੀ ਵੈਸੇ ਵੈਸੇ ਦੁੱਖ ਬਾਹਰ ਨਿਕਲਦੇ ਜਾਣਗੇ ਪਾਪ ਬਾਹਰ ਨਿਕਲਦੇ ਜਾਣਗੇ ਔਰ ਇਹ ਧਨ ਪੂਰਨ ਤੌਰ ਤੇ ਅੰਦਰ ਪ੍ਰਵੇਸ਼ ਕਰ ਗਈ ਹੈ ਔਰ ਰੋਮ ਰੋਮ ਦੇ ਰਾਹੀ ਪ੍ਰਗਟ ਹੋਣ ਲੱਗ ਪਈ ਹੈ ਤਾਂ ਐਸਾ ਮਜਸਮਾ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ ਸਾਧ ਰੂਪ ਆਪਣਾ ਤਨ ਧਾਰਿਆ ਬੜੀ ਕੀਮਤੀ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਪਰਮਾਤਮਾ ਨੇ ਆਪਣਾ ਰੂਪ ਸਾਧੂ ਦਾ ਬਣਾ ਲਿਆ ਸੰਤ ਦਾ ਬਣਾ ਲਿਆ ਪਰਮਾਤਮਾ ਨੂੰ ਪ੍ਰਤੱਖ ਰੂਪ ਵਿੱਚ ਵੇਖਣਾ ਹੈ ਸੰਤ ਨੂੰ ਵੇਖ ਲਓ ਭਗਤ ਨੂੰ ਵੇਖ ਲਓ ਗੁਰਬਾਣੀ ਇਸ ਦੀ ਤਸਦੀਕ ਕਰਦੀ ਹੈ ਨਾਮੇ ਨਾਰਾਇਣ ਨਹੀਂ ਭੇਦ ਰਾਮ ਕਬੀਰੇ ਭੇਦ ਨਾ ਭਾਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਫ਼ ਕਹਿ ਦਿੱਤਾ ਜਿੰਨੇ ਤੱਕ ਤੂੰ ਆਪਣੇ ਵਿੱਚੋਂ ਆਪਣੇ ਸਰੂਪ ਦੇ ਚੋਂ ਮੇਰੇ ਸਰੂਪ ਨੂੰ ਨਹੀਂ ਵੇਖ ਸਕਿਆ ਉਤਨੇ ਚਿਰ ਸਮਝ ਲੈ ਮੈਨੂੰ ਵੀ ਤੂੰ ਨਹੀਂ ਵੇਖਿਆ ਤੇਰਾ ਆਪਣਾ ਸਰੂਪ ਐਸਾ ਹੋ ਜਾਏ ਜਦ ਤੂੰ ਵੇਖੇਂ ਤੇ ਤੈਨੂੰ ਮੈਂ ਹੀ ਦਿਖਾਈ ਦੇਵਾਂ ਮੇਰੀ ਝਲਕ ਦਿਖਾਈ ਦੇਵੇ ਇਸ ਵਾਸਤੇ ਇਸ ਅਵਸਥਾ ਦੇ ਚ ਪਹੁੰਚੇ ਮਨੁੱਖਾ ਨੂੰ ਮੇਰੇ ਪਾਤਸ਼ਾਹ ਨੇ ਕਹਿ ਦਿੱਤਾ ਖਾਲਸਾ ਮੇਰੋ रूप है खास खालसे मैं हूं करो निवास तो इस धुन नो सुनना है, सुनना जितना गहरा होता जाएगा धुन उतनी गहरी होती जाएगी अगर ध्यान कंठ तक चला गया है, तो धुन वापस कंठ तक चली जाएगी वाहेगुरु वाहेगुरु अगर कोई गहराई नाल सुन रहा है ਤੋ ਜਿਤਨੀ ਗਹਿਰਾਈ ਨਾਲ ਸੁਨੇਗਾ ਜਿਤਨਾ ਧਿਆਨ ਗਹਿਰਾ ਹੁੰਦਾ ਜਾਏਗਾ ਉਤਨੀ ਧੁਨੀ ਵੀ ਗਹਿਰੀ ਹੁੰਦੀ ਜਾਏਗੀ ਅੰਦਰ ਪ੍ਰਵੇਸ਼ ਕਰਦੀ ਜਾਏਗੀ ਕੰਠ ਤੱਕ ਧਿਆਨ ਗਹਿਰਾ ਹੋ ਗਿਆ ਹੈ ਤੋ ਧੁਨੀ ਵਾਪਸ ਕੰਠ ਤੱਕ ਚਲੀ ਗਈ ਹੈ ਇਸ ਤਰ੍ਹਾਂ ਦੇ ਬੰਦੇ ਦੀ ਇਹ ਪਛਾਣ ਹੋਵੇਗੀ ਕਿ ਉਸ ਨੂੰ ਵਾਹਿਗੁਰੂ ਵਾਹਿਗੁਰੂ ਅੱਖਣ ਦਾ ਰਸ ਆਵੇਗਾ ਵਾਹਿਗੁਰੂ ਵਾਹਿਗੁਰੂ ਅੱਖਣ ਦਾ रस आन लग पे तो समझ लो प्रभु रसना ते वस गया है इसन पातशाह कहती है प्रभ जी बसे साध की रसना नानक जन का दासन दसना अल्लाह रसना ते वस गया है राम रसना ते वस गया वाहेगुरु रसना ते वस गया है और ऐसा मनुख एवे अल्लाह नहीं आख देगा ऐसा मनुख ਆਵੇਂ ਓਪਰੇ ਮਨ ਨਾਲ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗਾ ਕਿਸੇ ਰਸ ਦੇ ਵਿੱਚ ਕਿਸੇ ਸਰੂਰ ਦੇ ਵਿੱਚ ਕਿਸੇ ਮਸਤੀ ਦੇ ਵਿੱਚ ਜੈਸੇ ਸਵਾਦਿਸ਼ਟ ਭੋਜਨ ਦੀ ਬੁਰਕੀ ਮੂੰਹ ਦੇ ਚ ਪਈਏ ਤੋ ਕੁਛ ਰਸ ਆਇਆ ਹੈ ਕੁਛ ਸਵਾਦ ਆਇਆ ਹੈ ਵਾਹਿਗੁਰੂ ਆਖਣ ਦਾ ਸਵਾਦ ਆਣ ਲੱਗ ਪਿਆ ਤੋ ਸਮਝ ਲਓ ਵਾਹਿਗੁਰੂ ਰਸਨਾ ਤੇ ਵਸ ਗਿਆ ਭੋਜਨ ਦੀ ਬੁਰਕੀ ਵੀ ਮੂੰਹ ਦੇ ਚ ਪਹਿਲੇ ਪਾਵਾਂਗੇ ਪਰ ਭਜਨ ਨਾਮ ਆਵਾਜ਼ ਮੰਤਰ ਇਹ ਵੀ ਪਹਿਲੇ ਮਉਂਦੇ ਭੋਜਨ ਵੀ ਮਉਰਾਹੀ ਕਰਨਾ ਹੈ ਭਜਨ ਵੀ ਮਉਰਾਹੀ ਕਰਨਾ ਹੈ ਭੋਜਨ ਦਾ ਰਸ ਵੀ ਪਹਿਲੇ ਰਸਨਾ ਮੰਨਦੀ ਹੈ ਭਜਨ ਦਾ ਰਸ ਵੀ ਪਹਿਲੇ ਰਸਨਾ ਨੂੰ ਆਉਂਦਾ ਹੈ ਇੱਥੋਂ ਹੀ ਆਰੰਭ ਹੁੰਦੀ ਹੈ ਗੱਲ ਪਰ ਭੋਜਨ ਦਾ ਰਸ ਆ ਗਿਆ ਰਸਨਾ ਨੂੰ ਇਹ ਲਾਜ਼ਮੀ ਨਹੀਂ ਕਿ ਇਹ ਭੋਜਨ ਸਾਰਥਕ ਹੋ ਗਿਆ ਹੈ ਇਹ ਖੂਨ ਬਣ ਗਿਆ ਹੈ ਮਾਸ ਬਣ ਗਿਆ ਹੈ ਸਰੀਰ ਦੀ ਸ਼ਕਤੀ ਬਣ ਗਿਆ ਹੈ ਕੋਈ ਲਾਜ਼ਮੀ ਨਹੀਂ बुरकी अंदर जावे सिर्फ अंदर ही नहीं है पचे और सिर्फ पचे ही नहीं पच के रस बने खून बने मांस बने मिंज बने तो छकया या भोजन जीवन बन गया शरीरक वाहेगुरु वाहेगुरु ये मंत्र गहराइया दे जाए इतना गहराइया च जाए कि वाहेगुरु ही जीवन हो जाए उस मनुख के अंदर मनुख ना जीवे वाहेगुरु जीवे ਪਰਮਾਤਮਾ ਜੀਵੇ ਈਸ਼ਵਰ ਜੀਵੇ ਉਹ ਤੇ ਈਸ਼ਵਰ ਮਈ ਹੋਵੇ ਉਸ ਦੇ ਅੰਦਰ ਈਸ਼ਵਰ ਜੀ ਰਿਹਾ ਸਿਰਫ ਈਸ਼ਵਰ ਜੀ ਹੀ ਨਹੀਂ ਰਿਹਾ ਈਸ਼ਵਰ ਹੀ ਬੋਲ ਰਿਹਾ ਹੈ ਈਸ਼ਵਰ ਹੀ ਕਰ ਰਿਹਾ ਹੈ ਈਸ਼ਵਰ ਹੀ ਵੇਖ ਰਿਹਾ ਹੈ ਈਸ਼ਵਰ ਹੀ ਸੁਣ ਰਿਹਾ ਹੈ ਐਸੀ ਉਸ ਦੀ ਅਵਸਥਾ ਬਣੇ ਤੋ ਪ੍ਰਥਮ ਇਹ ਹੈ ਕਿ ਜੈਸੇ ਧਿਆਨ ਗਹਿਰਾ ਹੋਵੇ ਕੰਠ ਤੱਕ ਚਲਾ ਜਾਏ ਮਦਮਾ ਤੱਕ ਚਲਾ ਜਾਏ ਤੋ ਐਸੇ ਪੁਰਸ਼ ਦੀ ਰਸਨਾ ਤੇ ਵਾਹਿਗੁਰੂ ਵਸ ਜਾਂਦਾ ਹੈ ਨਾਮ ਵਸ ਜਾਂਦਾ ਹੈ ਪਰ ਧਿਆਨ ਗਹਿਰਾ ਚਲਾ ਗਿਆ ਹੈ ਪਸੰਤੀ ਤੱਕ ਤੋ ਧੁਨੀ ਵੀ ਗਹਿਰੀ ਚਲੀ ਗਈ ਹੈ ਉਹ ਜੋ ਧੁਨ ਬਾਹਰ ਪ੍ਰਗਟ ਹੋਈ ਸੀ ਉਸੇ ਧੁਨ ਨੂੰ ਹੁਣ ਅੰਦਰ ਲੈ ਜਾਣਾ ਹੈ ਧਿਆਨ ਦੇ ਰਸਤੇ ਗੌਰ ਨਾਲ ਉਸ ਨੂੰ ਸੁਣਨਾ ਅਗਰ ਇਹ ਧੁਨੀ ਵਾਪਸ ਪਸੰਤੀ ਤੱਕ ਪਹੁੰਚ ਗਈ ਹੈ ਹਿਰਦੇ ਤੱਕ ਪਹੁੰਚ ਗਈ ਹੈ ਐਸਾ ਪੁਰਸ਼ ਪਰਮਾਤਮਾ ਦਾ ਬੋਲ ਸੁਣਨ ਦੇ ਸਫਲ ਹੋ ਜਾਂਦਾ ਹੈ ਔਰ ਐਸਾ ਮਨੁੱਖ ਕਹਿ ਉਠੇਗਾ ਮੈਨੂੰ ਅਨਹਦ ਨਾਦ ਸੁਣਾਈ ਦਿੰਦਾ ਹੈ ਗੁਰਨਾਣਿਕ ਨੇ ਕਹਿ ਦਿੱਤਾ ਵਾਹ ਜੇ ਨਾਦ ਅਨੇਕ ਅਸੰਕਾਂ ਕੇਤੇ ਵામਣ ਹਾਰੇ ਮੈਨੂੰ ਤੇ ਕਈ ਤਰ੍ਹਾਂ ਦੇ ਸਾਜ਼ ਸੁਣਾਈ ਦੇ ਰਹੇ ਨੇ ਕਈ ਤਰ੍ਹਾਂ ਦੇ ਰਾਗ ਰਾਗਣੀਆਂ ਸੁਣਾਈ ਦੇ ਰਹੀਆਂ ਨੇ ਆਧ ਕਾਲ ਦੇ ਵਿੱਚ ਸੰਗੀਤ ਤੇ ਸਾਜ਼ਾਂ ਦੇ ਜਨਮ ਦਾਤੇ ਮਹਾਪੁਰਸ਼ ਸੰਤ ਜਨ ਸੰ ਅਵਤਾਰੀ પુરਸ਼ ਸੰ ਦੇਈ ਥੋੜਾ ਜਿਹਾ ਵੀ ਧਿਆਨ ਮਾਰੀਏ ਡੰਮਰੂ ਸ਼ਿਵਜੀ ਨਾਲ ਜੁੜਿਆ ਹੋਇਆ ਹੈ ਇਕ ਤਾਰਾ ਨਾਰਦ ਨਾਲ ਜੁੜਿਆ ਆ ਬੀਣਾ ਸਰਸਤੀ ਨਾਲ ਜੁੜੀ ਹੋਈ ਹੈ ਮੁਰਲੀ ਸ੍ਰੀ ਕ੍ਰਿਸ਼ਨ ਨਾਲ ਜੁੜੀ ਹੋਈ ਹੈ ਰਬਾਬ ਗੁਰਨਾਣਿਕ ਨਾਲ ਜੁੜਿਆ ਹੋਇਆ ਹੈ ਸਰੰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਜੁੜਿਆ ਹੋਇਆ ਹੈ ਔਰ ਸਰੰਦਾ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੇ ਕੋਲ ਜੋ ਹੈ ਰੱਖਦੇ ਸਨ ਢੋਲ ਕਾ ਇਹ ਭਗਤਾਂ ਦੇ ਨਾਲ ਜੁੜੀ ਹੋਈਆਂ ਨੇ ਔਰ ਭਗਤ ਇਸ ਦਾ ਜ਼ਿਕਰ ਵੀ ਕਰ ਦੇਨੇ ਅਣ ਮੜੀਆਂ ਮੰਡਲ ਬਾਜੇ ਬਿਨ ਸਾਵਨ ਗਨ ਹਰ ਗਾਜੇ ਚਮੜੇ ਨਾਲ ਮੜੀ ਹੋਈ ਤੇ ਢੋਲਕ ਨਹੀਂ ਹੈ ਪਰ ਢੋਲਕ ਵੱਜ ਰਹੀ ਹੈ ਮੇਰੇ ਅੰਦਰ ਉਹ ਜੋ ਬ੍ਰਹਮ ਦਾ ਨਾਦ ਹੈ ਸੰਗੀਤਮਈ ਹੈ ਰਾਗਮਈ ਹੈ ਔਰ ਕਾਵਮਈ ਹੈ ਜੋ ਬਉਲ ਪ੍ਰਮਾਤਮਾ ਦੇ ਇਸ ਅਵਸਥਾ ਦੇ ਚ ਪਹੁੰਚ ਕੇ ਸੁਣਦਾ ਹੈ ਉਹ ਸੰਗੀਤਮਈ ਹੁੰਦੇ ਨੇ ਗੀਤਮਈ ਹੁੰਦੇ ਨੇ ਔਰ ਇਹੀ ਕਾਰਨ ਹੈ ਕਿ ਪ੍ਰਮਾਤਮਾ ਦੇ ਉਹਨਾਂ ਬੋਲਾਂ ਨੂੰ ਜਿਨ੍ਹਾਂ ਜਿਨ੍ਹਾਂ ਮਹਾਪੁਰਸ਼ਾਂ ਨੇ ਜਗਤ ਦੇ ਵਿੱਚ ਪ੍ਰਗਟ ਕੀਤਾ ਹੈ ਉਹਨਾਂ ਦੀ ਛਾਪ ਅਮਰ ਰਹਿ ਗਈ ਕਿਉਂਕਿ ਉਹਨਾਂ ਦੇ ਬੋਲਾਂ ਦੇ ਰਾਹੀਂ ਉਹਨਾਂ ਦੀ ਹਸਤੀ ਦਾ ਪਤਾ ਚੱਲਦਾ ਹੈ ਪਰ ਉਹ ਬੋਲ ਕਾਵ ਮਈਨ ਹੈ ਸੰਗੀਤ ਮਈਨ ਹੈ ਹੈਰਾਨਗੀ ਹੈ ਕਿ ਚੌਕ ਦੇ ਵਿੱਚ ਬੈਠ ਕੇ ਰਵਦਾਸ ਜੁੱਤੀਆਂ ਗਣਦਾ ਹੈ ਪਰ ਜਦ ਪ੍ਰਮਾਤਮਾ ਦੇ ਬੋਲ ਬੋਲਦਾ ਹੈ ਕਾਵ ਮਈ ਸੰਗੀਤ ਮਈ मोची ने इस चमार ने संगीत कि सीख लिया कविता कितों सीख ली नहीं परमात्मा ही बोले है कविता के रूप परमात्मा ही बोले है संगीत रूप ध्यान पसंती तक चला जाता है और धुन पसंती तक चली जाती है तो इस तरह का मनुख अनहद नाद दिया है परमात्मा के बोल सुन्दा है सुन सिर्फ ਇਹ ਧੁਨੀ ਜੋ ਬਾਹਰ ਪ੍ਰਗਟ ਹੋ ਰਹੀ ਹੈ ਇਹ ਧੁਨੀ ਤੱਕ ਪਹੁੰਚਾਣੀ ਹੈ ਪਸੰਤੀ ਤੱਕ ਤੇ ਪਹੁੰਚ ਗਈ ਹੈ ਜੈਸੇ ਇਹ ਧੁਨੀ ਧੁਨੀ ਤੱਕ ਪਹੁੰਚਦੀ ਹੈ ਨਾਭੀ ਤੱਕ ਪਹੁੰਚਦੀ ਹੈ ਨਾਭ ਪੂਰੀ ਖੁੱਲ ਜਾਂਦੀ ਹੈ ਔਰ ਜੈਸੇ ਨਾਭ ਪੂਰੀ ਖੁੱਲਦੀ ਹੈ ਜ਼ਬਾਨ ਬੰਦ ਹੋ ਜਾਂਦੀ ਹੈ ਔਰ ਪ੍ਰਾਣਾ ਦੇ ਸ਼ਬਦ ਚੱਲ ਪੈਂਦਾ ਹੈ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨ ਆਵਾ ਰਸਨਾ ਤੇ ਖਾਮੋਸ਼ ਹੋ ਗਈ ਹੁਣ ਜਪ ਚੱਲ ਰਿਹਾ ਹੈ ਇਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਅਜੱਪਾ ਜਾ ਰਸਨਾ ਨਹੀਂ ਜਪ ਰਹੀ ਪਰ ਜਪ ਚੱਲ ਰਿਹਾ ਹੈ ਪ੍ਰਾਣਾ ਦੇਚ ਇਸੇ ਨੂੰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਇਸੇ ਨੂੰ ਕਹਿੰਦੇ ਨੇ हे ਮਨੁੱਖ ਤੇਰੇ ਹਰ ਸਵਾਸ ਦੇਚ ਪ੍ਰਮਾਤਮਾ ਹੋਣਾ ਚਾਹੀਦਾ ਹੈ ਤੇਰੇ ਹਰ ਦਮ ਦੇਚ ਪ੍ਰਭੂ ਹੋਣਾ ਚਾਹੀਦਾ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ ਆਬ ਕਨ ਲਬਾ ਲਬ ਬਕਨ ਦਮ ਬਦਮਨੋਸ਼ਕਨ ਗਮੇ ਹਰਦੋ ਆਲਮ ਫਰਾਮੋਸ਼ਕਨ ਜ਼ਫਰਨਾਮਾ ਸ੍ਰੀ ਮੁਖਵਾਕ ਪਾਦਸ਼ਾਹੀ ਦਸਵੀਂ ਔਰੰਗਜ਼ੇਬ ਦੇ ਪ੍ਰਤੀ ਉਪਦੇਸ਼ اے ਔਰੰਗਜ਼ੇਬ ਤੇਰੇ ਦਮ ਖਾਲੀ ਨੇ ਤੇਰੇ ਸਵਾਸਾਂ ਚ ਕੁਝ ਵੀ ਨਹੀਂ ਹੈ ਭਰ ਲੈ ਇਨ ਖੁਦਾ ਦੇ ਆਬ-ਏ-ਹਯਾਤ ਨਾਲ ਅੱਲਾ ਦੇ ਨਾਮ ਨਾਲ ਭਰ ਲੈ ਤੇਰੇ ਦਮਾਂ ਵਿੱਚ ਕੁਝ ਵੀ ਨਹੀਂ ਹੈ ਨੰਦ ਲਾਲ ਕਹਿੰਦੇ ਨੇ ਵਾਏ ਬਰਨਫਸੇ ਕੇ ਬੇਹੂਦਾ ਗੁਜਸਤ ਅਲ ਗਿਆਜ਼ ਅਸ ਗਫਲਤ ਹੈ ਮਾ ਅਲ ਗਿਆਜ਼ ਅਫਸੋਸ ਹੈ ਮੈਨੂੰ ਉਸ ਗੁਜ਼ਰੇ ਸਵਾਸ ਦਾ ਜੋ ਉਸ ਦੀ ਆਵਾਜ਼ ਤੋਂ ਬਿਨਾ ਨਿਕਲ ਗਿਆ ਉਸ ਦੀ ਧੁਨ ਤੋਂ ਬਿਨਾ ਨਿਕਲ ਗਿਆ ਜੈਸੇ ਇਹ ਧੁਨੀ ਧੁਨੀ ਨਾਲ ਟਕਰਾਂਦੀ ਹੈ ਨਾਫ ਪੂਰੀ ਖੁੱਲ ਜਾਂਦੀ ਹੈ ਨਾਫ ਦੋ ਹਾਲਤਾਂ ਦੇ ਵਿੱਚ ਖੁੱਲਦੀ ਹੈ ਜਦ ਮੌਤ ਟਕਰਾਂਦੀ ਆ ਕੇ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਔਰ ਜਦ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਤਾਂ ਸਰੀਰ ਦੀ ਹਾਲਤ ਜਿਹੜੀ ਬਣਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਮੁਠੀਆਂ ਬੰਦ ਆਉਂਦੀਆਂ ਨੇ ਦੰਦੀਆਂ ਵੱਜਦੀਆਂ ਨੇ ਕੰਬਣੀ ਛਿੜਵੀਏ ਤਾਂ ਸਿਆਣੀ ਕਹਿੰਦੇ ਨੇ ਗੰਡ ਖੁੱਲ ਗਈ ਇਸੇ ਨੂੰ ਸਾਬ ਕਹਿੰਦੇ ਨੇ ਆਜ ਕਾਲ ਖੁਲੇ ਤੇਰੀ ਗਾਂਠੜੀ ਅੱਜਕੱਲ੍ਹ ਤੇਰੀ ਗੰਡ ਖੁੱਲਣ ਵਾਲੀ ਹੈ ਜੈਸੇ ਨਾਭੀ ਦੀ ਗੰਡ ਖੁਲੇ ਸਰੀਰ ਦੀ ਮੌਤ ਹੋ ਗਈ ਆਖਰੀ ਪ੍ਰਾਣ ਰੁਕਸਤ ਹੋ ਗਿਆ ਪਰ ਧੁਨੀ ਧੁਨੀ ਨਾਲ ਟਕਰਾਵੇ ਵਾਹਿਗੁਰੂ ਵਾਹਿਗੁਰੂ ਦੀ ਇਹ ਧੁਨ ਨਾਭੀ ਨਾਲ ਟਕਰਾਵੇ ਤੇ ਨਾਫ ਪੂਰੀ ਖੁੱਲ ਜਾਏ ਮਨ ਦੀ ਮੌਤ ਹੋ ਜਾਂਦੀ ਹੈ ਔਰ ਉਹ ਧੁਨੀ ਪ੍ਰਾਣਾਂ ਦੇ ਚੱਲਣ ਲੱਗ ਪੈਂਦੀ ਹੈ ਪ੍ਰਾਣ ਤੇ ਰਹਿੰਦੇ ਨੇ ਸਰੀਰ ਤੇ ਜ਼ਿੰਦਾ ਰਹਿੰਦਾ ਹੈ ਮਨ ਦੀ ਮੌਤ ਹੋ ਜਾਂਦੀ ਹੈ ਤਮਾਮ ਸੰਸਕਾਰਾਂ ਦੀ ਮੌਤ ਹੋ ਜਾਂਦੀ ਹੈ ਤਮਾਮ ਵਿਚਾਰਾਂ ਦੀ ਮੌਤ ਹੋ ਜਾਂਦੀ ਹੈ ਸਾਰੇ ਫੁਰਨਿਆਂ ਦੀ ਮੌਤ ਹੋ ਜਾਂਦੀ ਹੈ ਹਰ ਤਰ੍ਹਾਂ ਦੀ ਸੋਚਣੀ ਦੀ ਮੌਤ ਹੋ ਜਾਂਦੀ ਹੈ ਤੇ ਇੱਥੇ ਸਵਾਲ ਪੈਦਾ ਹੋਵੇਗਾ ਕਿ ਫਿਰ ਇਹ ਮਨੁੱਖ ਜ਼ਿੰਦਾ ਕਿਸ ਤਰ੍ਹਾਂ ਰਹਿੰਦਾ ਹੈ ਸੋਚਣੀ ਤੋਂ ਬਿਨਾ ਨਹੀਂ ਫਿਰ ਉਸ ਦੇ ਅੰਦਰ ਪਰਮਾਤਮਾ ਸੋਚਦਾ ਹੈ ਫਿਰ ਉਸ ਦੇ ਅੰਦਰ ਪਰਮਾਤਮਾ ਬੋਲਦਾ ਹੈ ਫਿਰ ਉਸ ਦਾ ਹਰ ਕਰਤੱਵ ਪਰਮਾਤਮਾ ਮਈ ਹੈ ਉਹ ਸਵੈਮ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ ਉਸ ਦਾ ਆਪਣਾ ਮਨ ਮਰ ਗਿਆ ਤੇ ਆਪਣੇ ਸਾਰੇ ਸੰਸਕਾਰ ਮਰ ਗਏ ਆਪਣੇ ਸਾਰੇ ਵਿਚਾਰ ਮਰ ਗਏ ਆਪਣੀ ਸਾਰੀ ਸੋਚ ਨਹੀਂ ਮਰ ਗਈ ਆਪਣੇ ਸਾਰੇ ਪਰਨੇ ਮਰ ਗਏ ਇਸ ਤਰ੍ਹਾਂ ਦੇ ਮਨੁੱਖ ਦੇ ਅੰਦਰ ਪ੍ਰਮਾਤਮਾ ਜੀਵਦਾ ਹੈ ਈਸ਼ਵਰ ਜੀਵਦਾ ਹੈ ਇਹ ਗੰਢ ਜਦ ਖੁੱਲਦੀ ਹੈ ਪਹਿਲੀ ਪਹਿਲੀ ਦਫਾ ਜਦ ਧੁਨੀ ਧੁਨੀ ਨਾਲ ਟਕਰਾਂਦੀ ਹੈ ਅਵਸਥਾ ਉਹੀ ਬਣਦੀ ਹੈ ਜੋ ਮਰਨ ਲੱਗੇਆਂ ਲੋਕਾਂ ਦੀ ਬਣਦੀ ਹੈ ਤ੍ਰਿਪਤਾ ਜੀ ਵੈਦ ਨੂੰ ਬੁਲਾ ਲਈਆਂ ਸਨ ਵੀ ਮੇਰੇ ਲਾਲ ਨੂੰ ਕੀ ਹੋ ਗਿਆ ਕਿਉਂਕਿ ਗੁਰਨਾਣਿਕ ਨੂੰ ਕੰਬਣੀ ਛਿੜ ਗਈ ਸੀ ਮੁਠੀਆਂ ਬੰਦ ਹੋ ਗਈਆਂ ਸਨ ਦੰਦੀਆਂ ਵੱਜ ਰਹੀਆਂ ਸਨ ਵੈਦ ਨੇ ਸਾਰਾ ਵੇਖਿਆ ਜਾਂਚ ਪੜਤਾਲ ਕੀਤੀ ਵੈਦ ਕਹਿੰਦਾ ਮਾਂ ਜੀ ਇਹ ਰੋਗੀ ਜੈਸੇ ਦਿਖਾਈ ਦੇ ਰਹੇ ਨੇ ਰੋਗੀ ਨਹੀਂ ਨੇ ਤਾਪਮਾਨ ਸਰੀਰ ਦਾ ਠੀਕ ਹੈ ਸਵਾਸਾਂ ਦੀ ਗਤੀ ਠੀਕ ਹੈ ਨਬਸ ਠੀਕ ਚੱਲ ਰਹੀ ਹੈ ਪਰ ਇਹ ਰੋਗੀ ਜੈਸੇ ਦਿਖਾਈ ਕਿਉਂ ਦੇ ਰਹੇ ਨੇ ਇਹ ਮੇਰੀ ਪਹੁੰਚ ਤੋਂ ਪੜੇ ਹੈ ਮੇਰੀ ਸੋਚ ਤੋਂ ਪਰੇ ਹੈ ਔਰ ਜਦ ਦੁਬਾਰਾ ਮਿਹਨਤ ਕਰਦਾ ਹੈ ਇਹ ਵੈਦ ਗੁਰਨਾਣਿਕ ਬੋਲ ਪੈ ਵੈਦ ਬੁਲਾਇਆ ਵੈਦ ਗਈ ਪਕੜ ਡੰਡੋਲੇ ਬਾ ਇਹ ਭੋਲਾ ਵੈਦ ਨਾ ਜਾਣਈ ਕਰ ਕਰੇ ਜੇ ਮਾਏ ਐ ਭੋਲੇ ਵੈਦ ਤੈਨੂੰ ਨਹੀਂ ਪਤਾ ਇਹ ਤਨ ਦੀ ਮੌਤ ਨਹੀਂ ਹੋਈ ਮਨ ਦੀ ਮੌਤ ਹੋ ਗਈ ਇਹ ਸੂਖਸ਼ਮ ਸਰੀਰ ਦੀ ਮੌਤ ਹੋ ਗਈ ਹੈ ਇਹ ਪੁਰਬਲੇ ਸਾਰੇ ਸੰਸਕਾਰਾਂ ਦੀ ਮੌਤ ਹੋ ਗਈ ਹੈ ਵਿਚਾਰਾਂ ਦੀ ਮੌਤ ਹੋ ਗਈ ਹੈ ਪ੍ਰਮਾਤਮਾ ਜੀ ਰਿਹਾ ਹੈ ਇਹ ਅਵਸਥਾ ਦੁਨੀਆ ਦੇ ਤਵਾਮ ਪੈਗੰਬਰੀ ਪੁਰਸ਼ ਸੰਤ ਜਨਾਂ ਦੀ ਜੋ ਹੈ ਬਣਦੀ ਹੈ। ਔਰ ਹਾਲਤ ਇਹੀ ਹੁੰਦੀ ਹੈ। ਜਿਸ ਦਾ ਜ਼ਿਕਰ ਜਨਮ ਸਾਖੀ ਦੇ ਚ ਹੈ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋ ਬਣੀ।